ਅੱਜ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਸਾਡੀ ਭੈਣ ਦੀ ਅਗਵਾਈ ਵਿੱਚ ਅੱਜ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਮੇਰੀਆਂ ਭੈਣਾਂ ਤੇ ਮੰਦਿਰ ਕਮੇਟੀ ਜੁਆਇਨ ਕਰ ਰਹੀ ਹੈ, ਕਿਉਂਕਿ ਜਿਵੇਂ ਜਿਵੇਂ ਪਤਾ ਚੱਲ ਜਿਵੇਂ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਜੋ ਪੰਜਾਬ 'ਚ ਕੰਮ ਕਰ ਰਹੇ ਹਾਂ, ਉਹ ਦੇਖ ਕੇ ਲੋਕ ਬੜੇ ਖੁਸ਼ ਹੋ ਰਹੇ ਨੇ ਔਰ ਆ- ਆਮ ਆਦਮੀ ਪਾਰਟੀ ਦਾ ਪੱਲਾ ਫੜ ਰਹੇ ਨੇ। ਅੱਜ ਕਹਿੰਦੇ ਨਾ, ਜਦੋਂ ਜੈਂਟਸ ਤਾਂ ਕੰਮਾਂ ਕਾਰਾਂ ਤੇ ਚਲੇ ਜਾਂਦੇ ਨੇ, ਭੈਣਾਂ ਘਰੇ ਹੁੰਦੀਆਂ ਨੇ, ਉਹਨਾਂ ਨੂੰ ਦਿੱਕਤ ਪਤਾ ਹੁੰਦੀ ਹੈ ਕਿ ਸਾਡੀ ਗਲੀ 'ਚ ਕੀ ਦਿੱਕਤ ਹੈ, ਸਾਡੀ ਨਾਲੀ ਬੰਦ ਹੈ ਉਹਦੀ ਕੀ ਦਿੱਕਤ ਹੈ, ਕੋਈ ਪਾਣੀ ਨਹੀਂ ਆ ਰਿਹਾ ਉਹਦੀ ਕੀ ਦਿੱਕਤ ਹੈ। ਅੱਜ ਉਹ ਸਾਰੀਆਂ ਮੈਨੂੰ ਮੈਂ ਤਾਂ ਅੱਜ ਇਹ ਕਹੂੰਗੀ ਕਿ ਬਨੂੜ ਦੀ ਕਮਾਂਡ ਅੱਜ ਸਾਰੀਆਂ ਭੈਣਾਂ ਨੇ ਸੰਭਾਲ ਲਈ ਹੈ ਤੇ ਸਾਰੇ ਬਨੂੜ 'ਚ ਕੰਮ ਹੋਣ ਵਾਲੇ ਨੇ। ਔਰ ਇੱਕ ਗੱਲ ਦਾ ਮੈਨੂੰ ਬੜਾ ਦੁੱਖ ਵੀ ਹੋਇਆ ਹੈ। ਇੱਕ ਭੈਣ ਨੇ ਦੱਸਿਆ ਕਿ ਸਾਡੀ ਚੋਈ ਬਹੁਤ ਭਰੀ ਪਈ ਹੈ ਤੇ ਉਹਦੇ ਨਾਲ ਪਾਣੀ ਘਰਾਂ 'ਚ ਵੜ ਰਿਹਾ ਹੈ, ਔਰ ਉਹ ਚੋਈ ਬਿਲਕੁਲ ਜਿਹੜੇ ਕਮੇਟੀ ਦੇ ਪ੍ਰਧਾਨ ਹੈ ਉਹਨਾਂ ਦੇ ਦੁਕਾਨ ਦੇ ਜਾਂ ਘਰ ਦੇ ਮੂਹਰੇ ਹੈ। ਤਾਂ ਇੰਨਾ ਕੁ ਤਾਂ ਆਪਣਾ ਵੀ ਇਨਸਾਨੀਅਤ ਨਾਤੇ ਵੀ ਫਰਜ਼ ਬਣਦਾ ਹੈ ਕਿ ਅਸੀਂ ਉਸ ਚੋਈ ਨੂੰ ਸਾਫ਼ ਕਰਾ ਲਈਏ। ਕਮੇਟੀ ਦੇ ਪ੍ਰਧਾਨ ਹੋਣ ਤੇ ਉਹਨਾਂ ਦੇ ਬਾਹਰ ਮੂਹਰੇ ਚੋਈ ਭਰੀ ਹੋਵੇ ਤੇ ਲੋਕ ਪਰੇਸ਼ਾਨ ਹੋਣ। ਤਾਂ ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦੀ ਹਾਂ ਕਿ ਪ੍ਰਧਾਨ ਜੀ, ਕੋਈ ਪਾਰਟੀਬਾਜ਼ੀਆਂ ਨਾ ਦੇਖੋ, ਇੱਕ ਇਨਸਾਨੀਅਤ ਦੇ ਨਾਤੇ ਤੁਸੀਂ ਉਹ ਚੋਈ ਸਾਫ਼ ਕਰਵਾਓ ਤਾਂ ਕਿ ਲੋਕਾਂ ਨੂੰ ਸੁੱਖ ਦਾ ਸਾਹ ਆਵੇ।
ਕਿੰਨੇ ਕੁ ਜਿਹੜੇ ਪਰਿਵਾਰਾਂ ਨੇ ਅੱਜ ਸ਼ਮੂਲੀਅਤ ਕੀਤੀ?
ਅੱਜ ਸੱਤਰ ਦੇ ਕਰੀਬ ਪਰਿਵਾਰਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਔਰ ਮੈਂ ਇਹ ਕਹੂੰਗੀ ਕਿ ਅਸੀਂ ਸਾਰੀਆਂ ਭੈਣਾਂ, ਸਾਰੇ ਵੀਰ ਰਲ ਕੇ ਜਿਹੜੀਆਂ ਜਿਹੜੀਆਂ ਹੁਣ ਬਨੂੜ ਦੀਆਂ ਕੋਈ ਪ੍ਰੋਬਲਮਸ ਹੈਗੀਆਂ ਨੇ, ਉਹ ਸਾਰੀਆਂ ਪ੍ਰੋਬਲਮਸ ਦੂਰ ਕਰਾਂਗੇ।